ਹਾਂਜੀ, ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ ਤਾਂ ਕਿ ਅਰਥਾਂ ਦਾ ਅੰਤਰ ਸਪਸ਼ਟ ਹੋਵੇ। ਹੁਣ ਬੋਲਣ ਦੇ ਵਿੱਚ ਥੋੜ੍ਹਾ ਬਹੁਤਾ ਜਦੋਂ ਫਰਕ ਹੁੰਦਾ ਨਾ, ਤਾਂ ਉਸ ਸਮੇਂ ਇਹ ਚੀਜ਼ਾਂ ਸਾਨੂੰ ਵਾਕ ਬਣਾ ਕੇ ਜ਼ਿਆਦਾ ਸਮਝ ਲੱਗਦੀਆਂ ਨੇ। ਜਿਵੇਂ ਖਾਕੇ, ਖਾਕੇ ਨਕਸ਼ੇ ਹੁੰਦੇ ਆ, ਨਕਸ਼ੇ। ਇਹ ਭਾਰਤ ਦੇ ਖਾਕੇ ਹਨ। ਫਿਰ ਆ ਜਾਂਦਾ ਖਾ ਕੇ, ਮੈਂ ਰੋਟੀ ਖਾ ਕੇ ਸਕੂਲ ਗਿਆ। ਇਸ ਤੋਂ ਬਾਅਦ ਆ ਜਾਂਦਾ ਰੋਕੇ, ਰੋਕੇ, ਸਮਾਂ ਰੋਕੇ ਨਹੀਂ ਰੁਕਦਾ। ਫਿਰ ਜੇ ਆਪਾਂ ਫਰਕ ਕਰ ਦਈਏ ਰੋ ਕੇ, ਉਸਨੇ ਆਪਣੀ ਕਹਾਣੀ ਰੋ ਕੇ ਦੱਸੀ। ਇਸ ਤੋਂ ਬਾਅਦ ਆ ਜਾਂਦਾ ਸਾਡੇ ਕੋਲੇ ਔਕੜ, ਔਕੜ ਤਕਲੀਫ। ਸਾਨੂੰ ਔਕੜ ਵੇਲੇ ਹੌਸਲਾ ਨਹੀਂ ਛੱਡਣਾ ਚਾਹੀਦਾ। ਔਂਕੜ, ਪੰਜਾਬੀ ਵਿੱਚ ਔਂਕੜ ਇੱਕ ਲਾਗ ਹੈ। ਫਿਰ ਆ ਜਾਂਦਾ ਸੌਦਾ, ਮੈਂ ਸੌਦਾ ਲੈਣ ਦੁਕਾਨ 'ਤੇ ਗਈ। ਸੌਂਦਾ, ਜਦੋਂ ਬਿੰਦੀ ਲੱਗੀ ਉੱਪਰ, ਸੌਂਦਾ, ਮੈਂ ਰਾਤ ਨੂੰ ਦਸ ਵਜੇ ਸੌਂਦਾ ਹਾਂ। ਫਿਰ ਆ ਗਿਆ ਕੱਤ, ਕੁੜੀਆਂ ਸੂਤ ਕੱਤ ਰਹੀਆਂ ਹਨ। ਕੰਤ, ਪਹਿਲਾਂ ਅਧਕ, ਹੁਣ ਕੀ ਆ? ਟਿੱਪੀ। ਜੇ ਅਧਕ ਆ ਤਾਂ ਕੱਤ ਤੇ ਜੇ ਟਿੱਪੀ ਆ ਤਾਂ ਕੰਤ। ਕੰਤ ਘਰ ਵਾਲਾ। ਹਰ ਔਰਤ ਆਪਣੇ ਕੰਤ ਨੂੰ ਪਿਆਰ ਕਰਦੀ ਹੈ। ਫਿਰ ਆ ਗਿਆ ਸਾਡੇ ਕੋਲੇ ਖੱਡ, ਬੱਸ ਖੱਡ ਵਿੱਚ ਡਿੱਗ ਪਈ। ਉਹੀ ਉਸੇ ਤਰੀਕੇ ਨਾਲ ਹੀ ਜੇ ਅਧਕ ਆ ਤਾਂ ਖੱਖੇ ਤੇ ਅਧਕ ਡੱਡਾ ਖੱਡ ਬਣ ਗਈ, ਤੇ ਜੇ ਅਸੀਂ ਕਹਿੰਦੇ ਹਾਂ ਟਿੱਪੀ ਪਾ ਦਿੱਤੀ ਤਾਂ ਬਣ ਗਈ ਖੰਡ। ਚਾਹ ਵਿੱਚ ਖੰਡ ਪਾ ਦਿਓ। ਫਿਰ ਆ ਗਿਆ ਸੱਤ, ਨਿੰਬੂ ਦਾ ਸੱਤ ਲਿਆਓ। ਸੱਤ, ਉਸ ਵਿੱਚ ਸਾਹ ਸੱਤ ਹੀ ਨਹੀਂ ਹੈ। ਸੱਤ, ਮੇਰੇ ਕੋਲੇ ਸੱਤ ਸੂਟ ਹਨ। ਫਿਰ ਆ ਗਿਆ ਸਦਾ, ਸਦਾ ਸੱਚ ਬੋਲੋ। ਸੱਦਾ, ਸੱਦਾ, ਉਸਨੇ ਘਰ ਆਉਣ ਲਈ ਸੱਦਾ ਦਿੱਤਾ।
ਅੱਗੇ ਆ ਜਾਂਦਾ ਕਿਸੇ। ਕਿਸੇ, ਕਿਸੇ ਨਾਲ ਬੁਰਾ ਨਾ ਕਰੋ। ਕਿੱਸੇ, ਜਿਵੇਂ ਹੀਰ ਰਾਂਝਾ ਦਾ ਕਿੱਸਾ, ਸੱਸੀ ਪੁੰਨੂ ਦਾ ਕਿੱਸਾ, ਮਿਰਜ਼ਾ ਸਾਹਿਬਾਂ ਦਾ ਕਿੱਸਾ, ਪੂਰਨ ਭਗਤ ਦਾ ਕਿੱਸਾ, ਉਹ ਆ ਜਾਂਦੇ ਨੇ ਕਿੱਸੇ। ਮੈਂ ਪੰਜਾਬੀ ਦੇ ਸਾਰੇ ਕਿੱਸੇ ਪੜ੍ਹੇ। ਅੱਗੇ ਆ ਗਿਆ ਕੁਲੀ। ਸਟੇਸ਼ਨ 'ਤੇ ਕੁਲੀ ਨੇ ਮੇਰਾ ਸਮਾਨ ਚੁੱਕਿਆ। ਦੂਜਾ ਕੀ ਆ ਗਿਆ? ਕੁੱਲੀ। ਕੁੱਲੀ, ਗਰੀਬ ਪਰਿਵਾਰ ਕੁੱਲੀ ਵਿੱਚ ਰਹਿੰਦਾ ਹੈ। ਫਿਰ ਅੱਗੇ ਆ ਗਿਆ ਘਟ। ਕਾਲੀ ਘਟ ਚੜ੍ਹ ਆਈ ਹੈ। ਘਟ, ਮੌਤ ਦਰ ਘਟ ਰਹੀ ਹੈ। ਘੱਟ, ਮੇਰੇ ਕੋਲੇ ਪੰਜ ਰੁਪਏ ਘੱਟ ਹਨ। ਪਕਾ, ਪਕਾ, ਰੋਟੀਆਂ ਪਕਾ ਲਈਆਂ ਹਨ। ਪੱਕਾ, ਇਹ ਅੰਬ ਪੱਕਾ ਹੈ। ਬਚਾ, ਬਲਜੀਤ ਨੇ ਬੱਚੇ ਨੂੰ ਬਚਾ ਲਿਆ। ਬੱਚਾ, ਇਸੇ ਵਾਕ ਨੂੰ ਵੀ ਆਪਾਂ ਬਣਾ ਸਕਦੇ ਹਾਂ, ਬੱਚਾ ਪੜ੍ਹ ਰਿਹਾ ਹੈ। ਭਜ, ਆਪਾਂ ਕਹਿੰਦੇ ਹਾਂ ਰਾਮ ਦਾ ਨਾਮ ਭਜ। ਭਜ ਮਤਲਬ ਸਿਮਰ ਸਿਮਰਨ ਕਰ, ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦਾ ਨਾਮ ਭਜ ਲਵੋ। ਭੱਜ, ਉਹ ਕਿਤਾਬ ਚੁੱਕ ਕੇ ਭੱਜ ਗਿਆ। ਵਟਾ, ਉਸਨੇ ਆਪਣਾ ਭੇਸ ਵਟਾ ਲਿਆ। ਵੱਟਾ, ਉਸਨੇ ਮੇਰੇ ਸਿਰ ਵਿੱਚ ਵੱਟਾ ਮਾਰਿਆ।